ਅੱਜ ਪੰਜਾਬ ਦੇ ਸੁਪਰ ਚੀਫ ਮਿਨਿਸਟਰ ਔਰ ਮੁੱਖ ਮੰਤਰੀ ਪੰਜਾਬ ਦੋਨੋਂ ਹੀ ਪੰਜਾਬ 'ਚ ਨੇ ਤੇ ਮੇਰਾ ਖਿਆਲ ਆ ਵੀ ਸਾਡੀ ਜਿਹੜੀ ਗੱਲ ਆ ਉਹਨਾਂ ਦੇ ਸਮਝ ਆ ਜਾਊਗੀ। ਔਰ ਜੋ ਪੰਜਾਬ ਦੇ ਕਿਸਾਨਾਂ ਨਾਲ ਉਹ ਕਰ ਰਹੇ ਆ, ਉਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ ਔਰ ਅੱਜ ਤੱਕ ਨਹੀਂ ਕਦੇ ਹੋਇਆ। ਮੈਂ ਇਸ ਚੀਜ਼ ਨੂੰ ਵੀ ਲੈਣਾ ਕਿ ਜਿਹੜਾ ਉਹ ਕਹਿੰਦੇ ਆ ਕਿ ਸਾਡੇ ਨਾਲ ਨਾ ਇਨਸਾਫੀ ਹੋ ਰਹੀ ਆ, ਨਾ ਇਨਸਾਫੀ ਕਿਸ ਤਰ੍ਹਾਂ ਹੋ ਰਹੀ ਆ? ਹਰਿਆਣਾ 'ਚ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋ ਰਹੀ, ਉੱਥੇ ਸਮੂਥ ਚੱਲ ਰਿਹਾ ਸਾਰਾ ਕੰਮ। ਵੈਸਟਰਨ ਯੂਪੀ 'ਚੋਂ ਵੀ ਖਰੀਦ ਹੁੰਦੀ ਹੈ, ਸੱਠ ਪਰਸੈਂਟ ਦੀ ਪੰਜਾਬ 'ਚੋਂ ਹੁੰਦੀ ਹੈ ਔਰ ਤੀਹ ਪਰਸੈਂਟ ਹਰਿਆਣਾ 'ਚ ਹੁੰਦੀ ਹੈ ਅਤੇ ਦਸ ਪਰਸੈਂਟ ਐਮ ਐਸ ਪੀ ਦੀ ਖਰੀਦ ਵੈਸਟਰਨ ਯੂਪੀ 'ਚ ਹੁੰਦੀ ਹੈ। ਉੱਥੇ ਕੋਈ ਦਿੱਕਤ ਨਹੀਂ ਹੈ। ਇੱਥੇ ਕਿਉਂ ਦਿੱਕਤ ਆਈ? ਦਿੱਕਤ ਆਈ ਇਸ ਸਰਕਾਰ ਦੀ ਵਜ੍ਹਾ ਕਰਕੇ, ਕਿਉਂਕਿ ਇਹ ਸਰਕਾਰਾਂ ਨੇ ਜਿਹੜੀਆਂ ਲੁੱਟ ਕਰਨੀ ਹੁੰਦੀ ਹੈ ਕਿਸਾਨ ਦੀ, ਉਹ ਦੇਰ ਨਾਲ ਖਰੀਦ ਸ਼ੁਰੂ ਕਰਦੇ ਸੀ। ਪਹਿਲਾਂ ਵੀ ਕਈ ਸਰਕਾਰਾਂ ਇੱਦਾਂ ਦੀਆਂ ਆਈਆਂ ਔਰ ਫਿਰ ਕਿਸਾਨ ਮਜਬੂਰ ਹੁੰਦਾ, ਉਹਦੇ 'ਤੇ ਕਰਜ਼ ਚੜ੍ਹਿਆ ਹੁੰਦਾ ਔਰ ਉਹਨੇ ਜਲਦੀ ਅਗਲੀ ਬਿਜਾਈ ਵੀ ਕਰਨੀ ਆ, ਹੋਰ ਵੀ ਆਪਦੇ ਕੰਮ ਕਰਨੇ ਹੁੰਦੇ ਆ, ਉਹਦੇ ਕੋਲੋਂ ਦੋ ਸੌ, ਤਿੰਨ ਸੌ, ਚਾਰ ਸੌ ਰੁਪਏ ਕੁਇੰਟਲ ਸਸਤੀ ਖਰੀਦ ਕਰਦੇ ਆ। ਇਹ ਪੰਜਾਬ 'ਚ ਹੁਣ ਪ੍ਰੈਕਟਿਸ ਹੋ ਰਹੀ ਹੈ ਔਰ ਸਰਕਾਰ ਦੇ ਇਹਨਾਂ 'ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਕਿਉਂਕਿ ਇਹ ਸਰਕਾਰੀ ਅਧਿਕਾਰੀ ਔਰ ਪੋਲੀਟੀਸ਼ਨ ਅਤੇ ਵਪਾਰੀ, ਇਹਨਾਂ ਦਾ ਨੈਕਸਸ ਆ, ਇਹ ਟੁੱਟਣਾ ਚਾਹੀਦਾ ਔਰ ਇਹਨਾਂ 'ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਇਹਦੇ ਲਈ ਮੈਂ ਪੱਤਰਕਾਰ ਵੀਰਾਂ ਨੂੰ ਵੀ ਕਹੂੰਗਾ ਜਾਗਰੂਕ ਹੋਣ। ਮੈਂ ਖੁਦ ਤਿੰਨ ਚਾਰ ਮੰਡੀਆਂ 'ਚ ਹੁਣ ਤੱਕ ਗਿਆ। ਰਾਜਪੁਰੇ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉੱਥੇ ਮੈਂ ਦੇਖਿਆ ਤਾਂ ਇੱਕ ਕਿਸਾਨ ਜਿੱਦਾਂ ਰੋ ਰਿਹਾ ਸੀ। ਉਹ ਕੀ ਹੁੰਦਾ ਕਿ ਦਸ ਪੰਦਰਾਂ ਦਿਨ ਜਦੋਂ ਤੱਕ ਇਹਨੂੰ ਇੱਦਾਂ ਰੱਖੀ ਰੱਖੀਏ ਨਾ, ਬੜੀ ਢੇਰੀ ਹੋਵੇ, ਉਹਦੇ ਉਹਨੂੰ ਹਿਲਾਇਆ ਚਲਾਇਆ ਨਾ ਜਾਵੇ, ਤਾਂ ਉਹ ਨੀਚੇ ਜਾ ਕੇ ਪੂਰੀ ਤਰ੍ਹਾਂ ਜੁੜ ਜਾਂਦੇ ਆ ਆਪਸ 'ਚ, ਫਿਰ ਉਹ ਠੀਕ ਵੀ ਨਹੀਂ ਹੁੰਦੇ ਅਤੇ ਕੁਆਲਿਟੀ ਉਹਦੀ ਖਰਾਬ ਹੋ ਜਾਂਦੀ ਹੈ। ਉਹ ਵਿਚਾਰਾ ਰੋ ਰਿਹਾ ਸੀ, ਕਹਿੰਦਾ ਜੀ ਪੰਦਰਾਂ ਦਿਨ ਹੋ ਗਏ ਮੈਂ ਬੈਠਾ। ਇਸੇ ਤਰ੍ਹਾਂ ਹੀ ਪਰੇਸ਼ਾਨ ਹੋ ਕੇ ਜਿਹੜਾ ਜਸਵਿੰਦਰ ਸਿੰਘ ਉੱਥੇ ਨਦਾਮਪੁਰ ਭਵਾਨੀਗੜ੍ਹ, ਉਸ ਕਿਸਾਨ ਨੇ ਤਾਂ ਆਤਮ ਹੱਤਿਆ ਹੀ ਕਰ ਲਈ। ਉਹ ਆਤਮ ਹੱਤਿਆ ਦੀ ਦੋਸ਼ੀ ਪੰਜਾਬ ਸਰਕਾਰ ਆ, ਇਹ ਸੁਪਰ ਚੀਫ ਮਿਨਿਸਟਰ ਤੇ ਮੁੱਖ ਮੰਤਰੀ ਦੋਨੋਂ ਹੀ ਨੇ, ਕਿਉਂਕਿ ਉਹਨਾਂ ਦੇ ਕਹਿਣ 'ਤੇ ਹੀ ਹੁੰਦਾ ਜੋ ਕੁਝ ਵੀ ਹੁੰਦਾ। ਸਾਡੇ ਜਿਹੜੇ ਸਰਕਾਰੀ ਅਧਿਕਾਰੀ ਨੇ ਨਾ, ਉਹਨਾਂ ਨੂੰ ਦਿੱਲੀ ਬੁਲਾ ਲਿਆ ਜਾਂਦਾ, ਦਿੱਲੀ ਉਹਨਾਂ ਤੋਂ ਪੁੱਛਿਆ ਜਾਂਦਾ ਉਹ ਪੰਜਾਬ 'ਚ ਪਰਫੋਰਮ ਕਿੱਦਾਂ ਕਰਨਗੇ, ਬਿਊਰੋਕ੍ਰੇਸੀ ਕਿੱਦਾਂ ਕੰਮ ਕਰੂਗੀ, ਜਦੋਂ ਸਰਕਾਰ ਦਿੱਲੀ ਤੋਂ ਚੱਲਦੀ ਹੈ। ਇਹ ਸਾਰਾ ਕੰਮ ਵੀ ਦਿੱਲੀ ਤੋਂ ਸ਼ਰਾਰਤ ਹੋ ਰਹੀ ਹੈ। ਕਿਸਾਨ ਦਾ ਉਹਨਾਂ ਨੂੰ ਦਰਦ ਨਹੀਂ ਹੈ ਔਰ ਉਹ ਜਿਸ ਤਰ੍ਹਾਂ ਕਰ ਰਹੇ ਆ, ਮੈਂ ਸਮਝਦਾ ਕਿ ਇਸ ਨੂੰ ਰੋਕਿਆ ਜਾਣਾ ਚਾਹੀਦਾ। ਇੱਕ ਅਪਰਾਧ ਕਰ ਰਹੇ ਆ ਪੰਜਾਬ ਦੇ ਨਾਲ ਆਮ ਆਦਮੀ ਪਾਰਟੀ, ਔਰ ਫਿਰ ਝੂਠ ਬੋਲਣਾ ਉਹਨਾਂ ਦਾ ਕੰਮ ਆ। ਆ ਹੁਣ ਪੰਜ ਹਜ਼ਾਰ ਕਰੋੜ ਦਾ ਕਰਜ਼ ਹੋਰ ਮੰਗ ਲਿਆ, ਇਹਨਾਂ ਦਾ ਪੇਟ ਨਹੀਂ ਭਰਦਾ ਕਿਸੇ ਤਰ੍ਹਾਂ ਵੀ। ਔਰ ਕਰ ਕੀ ਰਹੇ ਆ ਪੰਜਾਬ 'ਚ? ਨਾ ਤਾਂ ਕੋਈ ਸੜਕ ਬਣ ਰਹੀ ਆ ਪਿੰਡਾਂ 'ਚ ਜਿਹੜੀ ਕਨੈਕਟੀਵਿਟੀ ਹੁੰਦੀ ਆ, ਉਹ ਜੋ ਪਿਛਲੀਆਂ ਸਰਕਾਰਾਂ ਦਾ ਕੀਤਾ ਹੋਇਆ ਸੀ ਅਕਾਲੀ ਭਾਜਪਾ ਸਰਕਾਰ ਦਾ, ਉਹੀ ਹੈ ਅੱਜ ਤੱਕ, ਹੋਰ ਕੁਛ ਇਨਫਰਾਸਟ੍ਰਕਚਰ ਨਹੀਂ ਬਣ ਰਿਹਾ। ਅਤੇ ਮੈਂ ਇਹੀ ਕਹੂੰਗਾ ਕਿ ਇਹ ਸਿੱਧਾ ਅਸੀਂ ਇਹਨਾਂ ਦਾ ਵਿਰੋਧ ਵੀ ਕਰਾਂਗੇ, ਹੁਣ ਸੜਕਾਂ 'ਤੇ ਆ ਕੇ ਵੀ ਕਰਾਂਗੇ, ਕਿਉਂਕਿ ਪੰਜਾਬ ਦੇ ਜਿਹੜੀ ਰਾਜਨੀਤਿਕ ਸਥਿਤੀ ਆ ਉਹ ਇੱਦਾਂ ਦੀ ਆ ਕਿ ਆਹ ਜਿੱਥੇ ਆਪਾਂ ਬੈਠੇ ਹਾਂ ਇੱਥੇ ਤਾਂ ਉਹ ਇਕੱਠੇ ਨੇ, ਜਿਹੜੇ ਪੰਜਾਬ ਲਈ ਚੋਣ ਹੋਈ ਸੀ ਆਪੋਜੀਸ਼ਨ ਦਾ ਰੋਲ ਕਰਨ ਦੀ, ਉੱਥੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਨੂਰਾ ਕੁਸ਼ਤੀ ਨਹੀਂ ਚੱਲਿਆ ਕਰਦੀ। ਇਸੇ ਕਰਕੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਦੇਣ 'ਚ ਆਮ ਆਦਮੀ ਪਾਰਟੀ ਕਾਮਯਾਬ ਹੋ ਰਹੀ ਹੈ, ਲੁੱਟ ਕਰ ਰਹੀ ਹੈ। ਹੁਣ ਜੋ ਵੀ ਕਰਨਾ ਪਏਗਾ ਇਹ ਭਾਜਪਾ ਦੀ ਜ਼ਿੰਮੇਵਾਰੀ ਹੈ, ਅਸੀਂ ਕਰਨਾ, ਹੋਰ ਕਿਸੇ ਨੇ ਨਹੀਂ ਕਰਨਾ। ਤਾਂ ਇਹ ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਇਸ ਨੂੰ ਰੋਕਿਆ ਜਾਣਾ ਚਾਹੀਦਾ। ਔਰ ਇਹ ਜਿੱਦਾਂ ਉਹਨੂੰ ਸਸਤੇ ਭਾਅ 'ਤੇ ਆਪਦੀ ਪੈਦਾਵਾਰ ਵੇਚਣੀ ਪੈ ਰਹੀ ਹੈ, ਕਮੀਆਂ ਸਾਰੀਆਂ ਇਹਨਾਂ ਦੀਆਂ ਨੇ। ਭਗਵੰਤ ਮਾਨ ਤਾਂ ਮੈਨੂੰ ਇਹ ਲੱਗਦਾ ਕਿ ਕੋਈ ਸੋਚਦਾ, ਸੋਚ ਵਿਚਾਰ ਹੀ ਨਹੀਂ ਕਰਦਾ। ਜਿਸ ਤਰ੍ਹਾਂ ਜਿਹੜੀ ਤੂੰ ਬਿਜਾਈ ਕਰਵਾਈ ਹੈ ਭਲੇ ਮਾਨਸ, ਉਹਦੇ ਲਈ ਜ਼ਿੰਮੇਵਾਰੀ ਤਾਂ ਲੈ, ਜ਼ਿੰਮੇਵਾਰੀ ਵੀ ਨਹੀਂ ਲੈਂਦੇ। ਉਹਨਾਂ ਨੂੰ ਕਿਸਾਨਾਂ ਨੂੰ ਕਿਉਂ ਰੋਲ ਰਿਹਾ, ਕਿਉਂ ਉਹਨਾਂ ਨੂੰ ਗਲਤ ਦਿਸ਼ਾ ਦੇ ਰਹੇ ਹੋ? ਪਹਿਲਾਂ ਮੂੰਗੀ ਦੇ ਮਾਮਲੇ 'ਚ ਇੱਦਾਂ ਕਰਤਾ ਸੀ, ਹੁਣ ਇਸ ਫਸਲ ਦੀ ਖਰੀਦ ਦੇ ਮਾਮਲੇ 'ਚ ਕਰ ਰਹੇ ਹਾਂ। ਕਦੇ ਨਹੀਂ ਹੋਇਆ ਹਰਿਆਣੇ 'ਚ, ਕਿਉਂ ਨਹੀਂ ਹੋ ਰਿਹਾ, ਮੈਂ ਇਹ ਪੁੱਛਦਾ। ਔਰ ਜੋ ਇੰਤਜ਼ਾਮ ਇਹਨਾਂ ਨੇ ਕਰਨੇ ਸੀ ਬਾਰਦਾਨੇ ਦਾ, ਸੱਤ ਦਿਨ ਪਹਿਲਾਂ ਉਹਦਾ ਟੈਂਡਰ ਕੱਢ ਰਿਹਾ, ਫਿਰ ਬਾਕੀ ਜਿੰਨੇ ਇੰਤਜ਼ਾਮ ਕਰਨੇ ਸੀ ਉਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹਨਾਂ ਨੇ ਨਹੀਂ ਕੀਤੇ। ਔਰ ਉਸ ਤੋਂ ਬਾਅਦ ਬੈਠਦੇ ਆ ਟੀ ਵੀ 'ਤੇ, ਪਤਾ ਨਹੀਂ ਇਹਨਾਂ ਨੇ ਕੀ ਕੈਸੀ ਟ੍ਰੇਨਿੰਗ ਆ, ਆ ਕੇ ਝੂਠ ਬੋਲਣਾ ਸ਼ੁਰੂ ਕਰ ਦਿੰਦੇ ਆ ਕੇਂਦਰ ਸਰਕਾਰ ਦੇ ਲਈ। ਕੇਂਦਰ ਸਰਕਾਰ ਨੇ ਚੁਤਾਲੀ ਹਜ਼ਾਰ ਕਰੋੜ ਰੁਪਇਆ ਦਿੱਤਾ ਹੋਇਆ, ਤੁਸੀਂ ਉਹਦੇ 'ਚੋਂ ਹੁਣ ਤੱਕ ਸਿਰਫ ਕਟਾਰੂ ਚੱਕ ਦਾ ਹੀ ਬਿਆਨ ਆ ਮੇਰਾ ਖਿਆਲ ਮੰਤਰੀ ਜੀ ਦਾ ਕਿ ਬਾਈ ਹਜ਼ਾਰ ਕਰੋੜ ਹੀ ਇਹਨਾਂ ਨੇ ਪੇਮੈਂਟ ਅਜੇ ਤੱਕ ਕੀਤੀ ਹੈ। ਕਿਸਾਨਾਂ ਦੇ ਖਾਤੇ 'ਚ ਕਿਉਂ ਨਹੀਂ ਪੇਮੈਂਟ ਪਾਉਂਦੇ? ਦੋਸ਼ੀ ਆ ਪੰਜਾਬ ਸਰਕਾਰ, ਕਿਉਂ ਨਹੀਂ ਉਹ ਚੱਕਦੇ? ਇਨ ਫਿਰ ਆਪ ਕਹਿੰਦੇ ਆ, ਅੱਜ ਤੋਂ ਦਸ ਦਿਨ ਪਹਿਲਾਂ ਭਗਵੰਤ ਮਾਨ ਜੀ ਦੀ ਸਟੇਟਮੈਂਟ ਸੀ, ਕਟਾਰੂ ਚੱਕ ਦੀ ਸੀ ਕਿ ਸਾਡੇ ਕੋਲ ਵੇਅਰ ਹਾਊਸ ਦੀ ਕੋਈ ਦਿੱਕਤ ਨਹੀਂ ਹੈ। ਹੁਣ ਇਹ ਕਹਿੰਦੇ ਆ ਕਿ ਸਾ ਕਦੇ ਕਿਤੇ ਜਾ ਕੇ ਕਹਿੰਦੇ ਹੈਗੀ ਆ, ਕਿਤੇ ਜਾ ਕੇ ਕਹਿੰਦੇ ਨਹੀਂ ਆ। ਉਹ ਰੱਖਣੀ ਤਾਂ ਓਪਨ ਸਪੇਸ 'ਚ ਆ ਉਹ। ਉਹ ਜਦੋਂ ਤੁਸੀਂ ਉਸ ਨੂੰ ਅੱਗੇ ਪ੍ਰੋਸੈਸਿੰਗ ਕਰੋਗੇ, ਉਸ ਤੋਂ ਬਾਅਦ ਰਾਈਸ ਨੂੰ ਅਲੱਗ ਕਰੋਗੇ, ਉਸ ਵੇਲੇ ਵੇਅਰ ਹਾਊਸ ਦੀ ਜ਼ਰੂਰਤ ਪੈਂਦੀ ਹੈ। ਉਹਦੇ ਲਈ ਅਜੇ ਡੇਢ ਮਹੀਨੇ ਦਾ ਟਾਈਮ ਹੈ ਇਹਨਾਂ ਕੋਲ ਔਰ ਸਾਰਾ ਕੁਛ ਹੈ ਇਹਨਾਂ ਕੋਲ। ਇਹ ਜਾਣ ਬੁੱਝ ਕੇ ਕਿਸਾਨ ਨੂੰ ਪਰੇਸ਼ਾਨ ਕਰ ਰਹੇ ਆ ਔਰ ਇਹਦੇ 'ਚ ਪੰਜਾਬ ਦਾ ਬਹੁਤ ਬੜਾ ਨੁਕਸਾਨ ਹੋਣਾ। ਕੀ ਹੋਣਾ? ਜੇ ਕਿਸਾਨ ਤੇ ਖੇਤ ਮਜ਼ਦੂਰ ਦੀ ਜੇਬ 'ਚ ਪੈਸਾ ਹੋਏਗਾ ਤਾਂ ਦੁਕਾਨਦਾਰ ਦੀ ਦੁਕਾਨ ਚੱਲੇਗੀ ਔਰ ਫਿਰ ਕਾਰਖਾਨੇਦਾਰ ਦਾ ਮਾਲ ਬਣੇਗਾ ਤੇ ਇੱਥੇ ਕੁਛ ਵੀ ਨਹੀਂ ਚੱਲਣਾ। ਅਗਰੇਰੀਅਨ ਬੇਸਡ ਇਕਨੋਮੀ ਆ, ਸਾਰਾ ਸਿਸਟਮ ਸਾਡਾ ਫੇਲ ਹੋ ਜਾਣਾ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।